ਉਹਦੇ ਵਾਂਗ ਕਰ। ਹਾਏ।
ਜਮਾ ਹੀ ਬੇੜਾ ਗਰਕ ਹੋ ਗਿਆ ਇਹ ਤਾਂ ਰੰਗ ਦਾ। ਫ੍ਰੀ ਵਰਲਡ ਦਾ ਕੰਪਰੈਸ਼ਰ ਦਿੱਤਾ ਵੀਰ ਨੇ। ਸੋ ਮੈਂ ਦੱਸਿਆ ਜਾ ਕੇ ਮਾਂ ਵੀ ਸਾਨੂੰ ਵੀ 1.5 ਪਾਵਰ ਦੀ ਮੋਟਰ ਆਪਣੀ। ਲਓ ਜੀ, ਕੰਮ ਕਰਤਾ ਸਕਸੈਸਫੁਲ ਪੂਰਾ। ਦੇਖੋ ਪ੍ਰੈਸ਼ਰ।
ਨਹੀਂ ਖਾਂਦਾ ਦੁਪਹਿਰੇ ਨੂੰ।
ਦੇ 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 ਦੇ।
ਚਾਹ ਮੈਂ ਫਟ ਆ, ਚਾਹ ਠੰਡੀ ਕਰ
ਉਹ ਮਿੱਠਾ ਤਾਂ ਘੁਲ ਜਵੇ।
ਯਾਰ, ਸੱਬੇ ਦੇ ਗਾਣੇ ਲਾ ਯਾਰ ਸੋਨੀ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸੋ ਕੱਲ ਲੈ ਕੇ ਆਇਆ ਸੀ ਮੈਂ ਕੰਪਰੈਸ਼ਰ। ਅੱਜ ਪਹਿਲਾਂ ਤੁਹਾਨੂੰ ਆਪਾਂ ਕੰਪਰੈਸ਼ਰ ਦਿਖਾਉਂਦੇ ਆ। ਤੇ ਆਪਾਂ ਨੇ ਉਹ ਕਰਿਆ ਚੇਂਜ, ਤਕਰੀਬਨ ਕਾਫੀ ਸਾਲ ਹੋ ਗਏ, 6 ਤੋਂ 7 ਸਾਲ ਹੋ ਗਏ। ਅਸੀਂ ਲੁਧਿਆਣੇ ਤੋਂ ਲੈ ਕੇ ਆਏ ਤੇ ਉਦੋਂ 3500 ਦਾ ਆਇਆ ਤਾ ਜੀ ਇਹ, 3500 ਦੇ ਲਗਭਗ ਆਇਆ ਤਾ ਕੰਪਰੈਸ਼ਰ। ਤੇ ਦੇਖ ਲਓ ਵੀ ਕਿੰਨੇ ਹੀ ਸਾਲ ਹੋ ਗਏ, ਕਿੰਨੀ ਵਾਸ਼ਿੰਗਾਂ ਦੇ ਪੈਸੇ ਬਚਾ ਲਏ ਨੇ, ਹਨਾ। ਤੇ ਵਿੱਚ ਨੂੰ ਅਸੀਂ ਇੱਕ ਵਾਰ ਪਿਸਟਨ ਵੀ ਪਾ ਲਏ। ਹੁਣ ਫਿਲਹਾਲ ਇੰਨਾ ਕੁ ਚੱਲ ਗਿਆ, ਸਾਨੂੰ ਆਇਆ ਵੀ ਚੱਲ ਹੁਣ ਬਦਲ ਦਈਏ। ਹੁਣ ਫੇਰ ਪਿਸਟਨ ਸੀਲਾਂ ਸੂਲਾਂ ਪੈਣੀਆਂ, ਮਾ ਸਾਈਜ਼ ਡਾਊਨ ਹੋ ਜਾਂਦਾ, ਤੇ ਆਪਾਂ ਹੁਣ ਨਵਾਂ ਹੀ ਲਾ ਦਿੰਦੇ ਆ ਪੰਪ। ਫ੍ਰੀ ਵਰਲਡ ਦਾ ਕੰਪਰੈਸ਼ਰ ਦਿੱਤਾ ਵੀਰ ਨੇ। ਸੋ ਮੈਂ ਦੱਸਿਆ ਜਾ ਕੇ ਮਾਂ ਵੀ ਸਾਨੂੰ ਵੀ 1.5 ਪਾਵਰ ਦੀ ਮੋਟਰ ਆਪਣੀ, ਇੱਕ ਦੀ ਹੈ ਕਿ ਡੇਢ ਦੀ ਹੈ ਇਹ ਵੀ? ਹੈ ਵੀ ਪੁਰਾਣੀ ਹੈ। ਇਹ ਇੱਕ ਪਾਵਰ ਦੀ ਹੈ, 1 HP, 1 HP ਦੀ ਪਾਵਰ ਮੋਟਰ ਆਪਣੀ ਇਹ। ਤੇ ਵੀਰ ਕਹਿੰਦਾ ਵੀ ਜੇ ਤਾਂ ਬੜਾ ਲੈਣਾ ਕੰਪਰੈਸ਼ਰ ਵੀ ਫੇਰ ਤੈਨੂੰ ਮੋਟਰ ਵੀ ਚੇਂਜ ਕਰਨੀ ਪੈਣੀ ਹੈ। ਤਾਂ ਉਹਨੇ ਮੈਨੂੰ ਕੱਲ ਪ੍ਰੈਸ਼ਰ ਚੈੱਕ ਕਰਵਾਤਾ ਇਹਦਾ, ਕਹਿੰਦਾ ਵੀ ਲੈ ਜਾ ਹੁਣ ਫੇਰ ਨਜ਼ਾਰੇ ਲੈ, ਕਿੰਨੇ ਸਾਲਾਂ ਦੀ, ਕਹਿੰਦਾ ਕੋਈ ਟੈਨਸ਼ਨ ਨਹੀਂ ਇਹਦੀ। ਤੇ ਆਹ ਪੁਲੀ ਪਾਲੀ ਨਾਲ ਸਾਰੀ ਅਸੈਸਰੀ ਐਡ ਹੋਣੀ ਤੀ। ਇੱਕ ਮੈਂ ਅਲੱਗ ਤੋਂ ਲੈ ਕੇ ਆਇਆ ਆਹ ਵਾਲੀ ਨਿਊਜ਼ਲ, ਤੇ ਇਹ ਨਿਊਜ਼ਲ ਦਾ ਵੀ ਪ੍ਰੈਸ਼ਰ ਚੰਗਾ ਰਹਿੰਦਾ। ਆਹ ਉਹਨਾਂ ਕੋਲ ਹੁੰਦੀਆਂ ਨੇ, ਹਾਂ, ਡੱਗ ਵਾਲਿਆਂ ਕੋਲ। ਉਹ ਨਿਊਜ਼ਲ ਤੇ ਇਹ ਨਿਊਜ਼ਲ 'ਚ ਫਰਕ ਹੈ। ਨਿਊਜ਼ਲਾਂ ਹੀ ਬਹੁਤ ਤਰ੍ਹਾਂ ਦੀਆਂ ਨਹੀਂ, ਖੁੱਲਾ ਲੱਗਦਾ ਮੈਨੂੰ ਉਹਦੇ ਨਾਲ। ਨਿਊਜ਼ਲਾਂ ਕੱਲ ਫਿਰ ਵੈਰਾਈਟੀ ਬਹੁਤ ਹੀ, ਮਾਂ ਤੂੰ ਮੈਨੂੰ ਸਿੱਧੀ ਸੋਬਰ ਜੀ ਦੇ ਦੇ ਜਿਹੜੀ ਖਰਾਬ ਵੀ ਨਾ ਹੋਵੇ। ਤੇ ਆਹ ਮੈਨੂੰ ਨਿਊਜ਼ਲ ਦਿੱਤੀ ਵੀਰ ਨੇ, ਇਹ ਵੀ ਪੂਰੀ ਵਧੀਆ। ਤੇ ਇਹਦੀ ਕੋਸਟ ਹੈ ਜਿਹੜੀ ਤਕਰੀਬਨ 4000 ਤੋਂ ਸ਼ੁਰੂ ਹੋ ਜਾਂਦੀ ਹੈ, ਉੱਪਰ ਨੂੰ ਆਪਾਂ ਜਿੰਨਾ ਮਰਜ਼ੀ ਜਾਈ ਚਲੋ। ਇਹਦਾ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਇਹਦਾ ਕੀ ਹਿਸਾਬ ਕਿਤਾਬ ਹੈ। RPM 1000, 50 litre ਪਰ ਮਿੰਟ, ਪ੍ਰੈਸ਼ਰ ਹੈ ਜਿਹੜਾ 40, ਰਿਕੁਆਇਰਮੈਂਟ HP 2। ਇਹਨੂੰ ਵੀ 2 HP ਦੀ ਮੋਟਰ ਦੀ ਰਿਕੁਆਇਰਮੈਂਟ ਹੈ, ਪਰ ਉਹ ਕਹਿੰਦਾ ਵੀ ਇੱਕ ਦੀ ਜਣੀ ਚਲਾ ਦੂਗੀ। ਵੀ ਹੁਣ ਜੇ ਮੈਂ ਮੋਟਰ ਬਦਲੀ ਕਰਦਾ ਫੇਰ ਮੈਨੂੰ ਭੱਜ ਨੱਠ ਰਹਿਣੀ ਹੈ ਵੀ ਹਾਂ ਹੁਣ ਲੋਕਲ ਕਿੱਥੇ ਲਵਾਂ। ਵੈਸੇ ਮਿਲ ਜਾਂਦੀਆਂ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ ਇਹ। ਸੌਦਾ ਕੁੱਲ ਮਿਲਾ ਕੇ 5-6 ਹਜ਼ਾਰ ਚ ਕੰਪਲੀਟ ਹੋ ਜਾਂਦਾ। ਬਾਕੀ ਪਾਈਪ ਆਪਾਂ ਨੂੰ ਮਾੜੀ ਮੋਟੀ 10 ਫੁੱਟ 20 ਫੁੱਟ ਜਿੰਨੀ ਕੁ ਪਾਈਪ ਚਾਹੀਦੀ ਹੁੰਦੀ ਹੈ ਨਾ। ਹੁਣ ਅਸੀਂ ਲਈ ਵੀ ਆ 100 ਫੁੱਟ ਪਾਈਪ ਇਹਨੂੰ ਘੱਟੋ ਘੱਟ। ਤੇ ਫਿਰ ਆਏਂ ਆ ਵੀ ਸਾਰਾ ਫਰਸ਼ ਫੁਰਸ਼ ਸਾਰਾ ਧੋਤਾ ਜਾਂਦਾ ਫਿਰ ਅੰਦਰ ਬਾਹਰ, ਹਨਾ। ਸੋ ਇਹ ਹੁਣ ਮੋਟਰ ਆਪਣੀ 1 HP ਦੀ ਇਹਨੂੰ ਚਲਾਈ ਜਾਊਗੀ। ਜੇ ਕੋਈ ਲੱਗੀ ਦਿੱਕਤ ਤਾਂ ਆਪਾਂ ਮਾੜੀ ਮੋਟੀ ਪੁਲੀ ਚੇਂਜ ਕਰ ਦਾਂਗੇ। ਹੈਂ? ਚਾਬੀ 10 11 ਦੀ।
ਤੇ ਜੇ ਇਹ ਲੱਗਿਆ ਵੀ ਦਬਦੀ ਹੈ ਤਾਂ ਇਹਦੀ ਆਪਾਂ ਪੁਲੀ ਆਹ ਵਾਲੀ ਮੋਟਰ ਦੀ ਇੱਧਰਲੀ ਵੀ ਚੇਂਜ ਕਰ ਸਕਦੇ ਹਾਂ। ਹੈਂ? ਨਾ ਇੱਧਰਲੀ ਬੜੀ ਪੁਲੀ ਪਾ ਦੇਵੇ। ਮੈਂ ਉੱਧਰ ਦੇਖ ਕੇ ਆਇਆ ਤਾਂ, ਮੈਂ ਕੱਲ੍ਹ ਕੰਪਰੈਸ਼ਰ ਚੱਲਦਾ ਦੇਖਿਆ ਤਾਂ ਉਹਨਾਂ ਦੇ ਚੱਕਰ ਆਪਣੇ ਵਾਲੇ ਇਹਨਾਂ ਨਾਲ ਤੇ ਬਹੁਤ ਘੱਟ ਤੇ। ਜਮਾਂ ਹੀ ਪੁਲੀ ਆਰਾਮ ਦੇ ਨਾਲ ਘੁੰਮਦੀ ਤੀ, ਪ੍ਰੈਸ਼ਰ ਇੰਨਾ ਅਮਣ ਮਿੱਤਾ ਪ੍ਰੈਸ਼ਰ, ਹੱਥ ਨਹੀਂ ਤਾਂ ਲੱਗਦਾ ਮੂਹਰੇ ਵੀ, ਮਤਲਬ ਪੁਲੀ ਚੱਲਦੀ ਦਿਖਦੀ ਤੀ ਆਪਣੀ ਤਾਂ ਮੋਟਰ ਬਹੁਤ ਤੇਜ਼ ਘੁਮਾ ਦਿੰਦੀ ਉਹਨੂੰ ਕੰਪਰੈਸ਼ਰ ਨੂੰ। ਉਹ ਤਾਂ ਚਲੋ ਉਹ ਲਾਟੂ ਜੇ ਤੋਂ ਵਧਣਾ ਉਹਦਾ ਕਿ ਨਹੀਂ? ਤੇ ਕੰਬਾਈਨਾਂ ਦਾ ਫਿਲਹਾਲ ਨਿਬੜ ਚੱਲਿਆ ਕੰਮ, ਦੂਜੀ ਦਾ ਵੀ, ਤੇ ਅੱਜ ਸਟਾਫ ਛੁੱਟੀ ਤੇ ਹੈ। ਤੇ ਬਸ ਦੋ ਤਿੰਨ ਕਾ ਸੋਨੀ ਹੁਣ ਮਾੜਾ ਜਿਹਾ ਘਰ ਨੂੰ ਗਿਆ, ਇਹਦਾ ਕਲੱਚ ਕਲੁੱਚ ਦਾ ਕੰਮ ਕਰਤਾ ਸਟੈਂਡਰਡ ਦਾ ਵੀ। ਤੇ ਰਾਤ ਲਿਆਏ ਸੀ ਭਰਾ ਕੇ ਡੀਜ਼ਲ, ਤੇ ਡੀਜ਼ਲ ਸਾਨੂੰ ਚੰਡੀਗੜ੍ਹ ਤੋਂ ਜਿਹੜਾ ਭਰਾ ਕੇ ਲਿਆਏ, ਪਹਿਲਾਂ ਮੈਂ ਉਹ ਦੱਸਦਾ ਡੀਜ਼ਲ ਲਿਆਂਦਾ ਕਿਹੜਾ। ਡੀਜ਼ਲ ਲਿਆਂਦਾ ਸੀ ਆਪਾਂ ਸੇਵਾ ਵਾਸਤੇ, ਜਿਹੜਾ ਆਪਾਂ ਅੰਮ੍ਰਿਤਸਰ ਲੈ ਕੇ ਜਾਣਾ ਉੱਧਰ, ਜਿੱਥੇ ਫਿਲਹਾਲ ਪਾਣੀ ਨੇ ਬਹੁਤ ਮਾਰ ਕੀਤੀ ਹੈ ਨਾ, ਜ਼ਮੀਨਾਂ ਖਰਾਬ ਹੋ ਗਈਆਂ, ਤੇ ਫਿਲਹਾਲ ਉੱਥੇ ਕਣਕ ਦੀ ਜਿਹੜੀ ਸੇਵਾ ਉਹ ਵੀ ਕਰਨੀ ਹੈ। ਕਣਕ ਵੀ ਚੰਗੀ ਆਪਣੀ ਆਪਣੇ ਪਿੰਡ ਨੇ ਵੀ ਇਕੱਠੀ ਕਰ ਲਈ, ਬਾਕੀ ਨਾਲ ਜਿਹੜੇ ਪਿੰਡ ਹੋਰ ਐਡ ਔਨ ਹੋਏ ਆ ਉਹਨਾਂ ਨੇ ਵੀ ਚੰਗਾ ਹੰਭਲਾ ਮਾਰ ਲਿਆ। ਤੇ ਕਣਕ ਦੀ ਸੇਵਾ ਵੀ ਆਪਾਂ ਉੱਥੇ ਕਰਕੇ ਆਉਣੀ ਹੈ, ਡੀਜ਼ਲ ਦੀ ਸੇਵਾ ਵੀ ਕਰਕੇ ਆਉਣੀ ਹੈ। ਡੀਜ਼ਲ ਚੰਡੀਗੜ੍ਹ ਤੋਂ ਲਿਆਉਣ ਦਾ ਇਹੀ ਪਰਪਸ ਹੋਇਆ, ਜਿਹੜਾ ਸਾਨੂੰ 50-60 ਹਜ਼ਾਰ ਬਚ ਗਿਆ, ਉਹਦੀ ਅਸੀਂ ਹੋਰ ਕਣਕ ਖਰੀਦ ਲੈਣੀ ਹੈ, ਉਹ ਹੋਰ ਮਤਲਬ ਸਾਨੂੰ ਬੈਨੀਫਿਟ ਹੋ ਜਾਣਾ ਉਹਦਾ, ਠੀਕ ਹੈ ਨਾ ਜੀ। ਤਾਂ ਸਮਝ ਲਓ ਵੀ ਜਿੰਨੀ ਵੀ ਕਣਕ ਸਾਨੂੰ ਸਾਡੇ ਕੋਲ ਫੰਡ ਬਚ ਗਏ, ਉਹਦੀ ਵੀ ਅਸੀਂ ਕਣਕ ਖਰੀਦ ਲੈਣੀ, ਜਿੰਨੀ ਸਾਡੀ ਉਗਰਾਹੀ ਹੋਈ ਕਣਕ ਦੀ, ਉਹ ਤਾਂ ਅਸੀਂ ਓਬਵੀਅਸ ਲੈ ਕੇ ਜਾਣੀ। 40-40 ਕਿਲੋ ਦੀ ਪੈਕਿੰਗ ਅਸੀਂ ਕਰ ਲਈ। ਤੇ ਬਾਕੀ ਸਾਡੀ ਵਿਚਾਰ ਆ ਸ਼ਨੀਵਾਰ ਜਾਂ ਐਤਵਾਰ ਦਾ ਤੁਰਨ ਦਾ। ਸੋ ਜਿਵੇਂ ਵੀ ਹੋਊਗਾ ਆਪਾਂ ਤੁਹਾਨੂੰ ਸਾਰਾ ਦੱਸਦੇ ਵੀ ਰਹਾਂਗੇ ਵੀ ਹੈ ਨਾ, ਵੀ ਕਿਹੜੇ ਏਰੀਏ 'ਚ ਜਾਣਾ ਤੇ ਕਦੋਂ ਕਦੋਂ ਕੁ ਜਾਣਾ ਹੈ ਨਾ। ਤੇ ਬਾਕੀ ਰਾਤ ਗਏ ਅਸੀਂ, ਵਧੀਆ ਸਾਡਾ ਰਿਹਾ ਤੇ ਸਾਨੂੰ ਪ੍ਰੋਫਿਟ ਚੰਗਾ ਹੋਇਆ ਇਹ ਚੀਜ਼ ਦਾ। ਬਾਕੀ ਅਖੀਰ ਤੱਕ ਸਾਡਾ ਤਾਂ ਇਹੀ ਹੁੰਦਾ ਵੀ ਦੇਖੋ ਆਪਾਂ ਨੂੰ ਰਲ ਮਿਲ ਕੇ ਹੀ ਕੰਮ ਕਰਾਂਗੇ ਤਾਂ ਆਪਾਂ ਨੂੰ ਵੀ ਬੈਨੀਫਿਟ ਆ ਉਹਦਾ, ਤਾਂ ਆਪਣੇ ਅੱਗੇ ਜਿਹੜੇ ਵੀਰ ਭਰਾ ਹੈਗੇ ਆ ਤਾਂ ਉਹਨਾਂ ਨੂੰ ਵੀ ਆਪਣਾ ਫਾਇਦਾ ਹੋਊਗਾ। ਕੱਲਾ ਕੱਲਾ ਪਿੰਡ ਜਾਉਂਗੇ ਨਾ ਤਾਂ ਇੱਕ ਪਿੰਡ ਨੇ ਫੰਡ ਨਾਲ ਕੁਛ ਬਣਨਾ ਉੱਥੇ, ਆਈਂ ਨਹੀਂ ਪਤਾ ਕਿਹੜੇ ਪਿੰਡ ਲਾਏ ਹੋਣਾ ਆਪਾਂ ਨੇ, ਹੁਣ ਕੀ ਪਤਾ ਸਾਨੂੰ ਅਸੀਂ ਵੀ ਉਸੇ ਪਿੰਡ ਜਾ ਕੇ ਫੇਰ ਵੰਡ ਆਈਏ। ਸੋ ਇਹ ਥੋੜ੍ਹਾ ਇੱਕ ਉਲਝਣਮਈ ਜਿਹੀ ਹੋ ਜਾਂਦਾ ਕੰਮ। ਤੇ ਬਾਕੀ ਹਲੇ ਕੁਛ ਇਹ ਵੀ ਕਲੀਅਰ ਨਹੀਂ ਹੋ ਰਿਹਾ ਵੀ ਜਿਹੜੇ ਸਿੰਗਰਾਂ ਨੇ ਜਾਂ ਕੋਈ ਹੈ ਨਾ ਮੰਤਰੀਆਂ ਨੇ ਜਿਹੜੇ ਕਹਿੰਦੇ ਨੇ ਵੀ ਹਾਂ ਜੀ, ਆਰਟਿਸਟ ਕਹਿੰਦੇ ਨੇ ਵੀ ਅਸੀਂ ਇੰਨੇ ਪਿੰਡ ਅਡੋਪਟ ਕਰ ਲਏ, ਹਲੇ ਕੁਛ ਨਹੀਂ ਨਿਕਲ ਕੇ ਆ ਰਿਹਾ ਵੀ ਕਿਹੜੇ ਕਿਹੜੇ ਪਿੰਡ ਅਡੋਪਟ ਕਰੇ ਆ। ਸੋ ਉਹ ਚੀਜ਼ਾਂ ਵੀ ਅਸੀਂ ਅਪੀਲ ਕਰਦੇ ਵੀ ਉਹ ਚੀਜ਼ਾਂ ਬਾਰੇ ਵੀ ਦੱਸਿਆ ਜਾਵੇ ਵੀ ਤਾਂ ਕੀ ਹੈ ਜਿਹੜੀ ਅਸੀਂ ਸੇਵਾ ਲੈ ਕੇ ਜਾਈਏ ਤਾਂ ਸਾਨੂੰ, ਕਿਉਂਕਿ ਹੁਣ ਸਾਨੂੰ ਵੀ ਘੱਟੋ ਘੱਟ 325 ਕਿਲੋਮੀਟਰ ਦੀ ਵਾਟ ਬਣ ਜਾਣੀ ਹੈ, 300 ਕਿਲੋਮੀਟਰ ਦੀ। ਤਾਂ ਸਾਨੂੰ ਹੁਣ ਉੱਧਰ ਦਾ ਨਾ ਤਾਂ ਰਿਸ਼ਤੇਦਾਰੀਆਂ ਨੇ ਉੱਧਰ ਕੋਈ, ਬਸ ਜਿਵੇਂ ਜਿਹੜਾ ਟੱਕਰ ਗਿਆ ਉਹਦੇ ਹਿਸਾਬ ਨਾਲ ਫਿਰ ਅੱਗੇ ਹੈ ਨਾ ਅਸੀਂ ਸੇਵਾ ਲਾ ਦੇਣੀ ਆਪਣੀ। ਵੈਸੇ ਚਲੋ ਫੋਨ ਕਾਲ ਤਾਂ ਕਾਫੀ ਹੁੰਦੀਆਂ ਰਹਿੰਦੀਆਂ, ਲਿਸਟਾਂ ਤਾਂ ਵੈਸੇ ਆ ਵੀ ਗਈਆਂ ਅੱਜ। ਸੋ ਬਾਕੀ ਪਿੰਡਾਂ ਦੀ ਇੱਕ ਆਪਾਂ ਨੂੰ ਪਤਾ ਲੱਗ ਜਾਵੇ ਨਾ ਵੀ ਆਹ ਪਿੰਡ ਅਡੋਪਟ ਕੀਤੇ ਆ, ਸਿੰਗਰ ਇੱਥੇ ਦਾ ਖਰਚਾ ਕਰਨਗੇ ਹੈ ਨਾ, ਤਾਂ ਇਹ ਪਿੰਡ ਦੇ ਵਿੱਚ ਵੈਸੇ ਹੀ ਆਲਰੇਡੀ ਬਥੇਰਾ ਕੁਛ ਆ ਗਿਆ, ਤਾਂ ਉਹ ਹਿਸਾਬ ਨਾਲ ਫਿਰ ਅੱਗੇ ਪਤਾ ਲੱਗ ਜਾਂਦਾ, ਤਾਂ ਫਿਰ ਆਪਾਂ ਨੂੰ ਨੁਕਸਾਨ ਨਹੀਂ ਹੁੰਦਾ ਤੇ ਨਾ ਆਪਾਂ ਨੂੰ ਹੁੰਦਾ ਨਾ ਦੂਜਿਆਂ ਨੂੰ ਹੁੰਦਾ। ਲਓ ਜੀ, ਕੰਮ ਕਰਤਾ ਸਕਸੈਸਫੁਲ ਪੂਰਾ। ਦੇਖੋ ਪ੍ਰੈਸ਼ਰ।
ਜਾਂਦਾ ਪ੍ਰੈਸ਼ਰ ਉੱਪਰ ਤੱਕ ਐਨ। ਤੇ ਬਾਕੀ ਬਈ ਮੋਟਰ ਇਹਨੂੰ ਬੜੀ ਚਾਹੀਦੀ ਆ ਅਸਲ 'ਚ। ਹੁਣ ਹੈਗੀ ਤਾਂ ਹੈ ਆ, ਇੱਕ ਪਾਵਰ ਦੀ ਆ। ਹੈਂ?
ਪ੍ਰੈਸ਼ਰ
ਪ੍ਰੈਸ਼ਰ ਫਿਰ ਗੋਗੀ ਉਧਰ ਨੂੰ ਫੁੱਲ ਹੈ, ਘਟੇਗਾ ਤਾਂ ਫਿਰ ਵਾਪਸੀ ਵੱਜ ਜਾਣੀ ਹੈ ਨਾ ਥੋੜੀ।
ਤੇ ਚੱਲੀ ਕਿਵੇਂ ਆ ਹੁਣ?
ਧੱਕਾ ਸਾਟ ਹੁੰਦੀ ਹੈ।
ਪ੍ਰੈਸ਼ਰ ਤਾਂ ਫੁੱਲ ਕਰਿਆ ਵਾ ਇਹਦਾ।
ਫਿਰ ਫੁੱਲ ਹੈ, ਜੇ ਘਟਾਏਗਾ ਫਿਰ ਵਾਪਸੀ ਜਾਣ ਲੱਗ ਜੂਗੀ, ਪ੍ਰੈਸ਼ਰ ਘਟ ਜੂਗਾ। ਉਹਦੇ ਫਿਰ ਵਾਪਸੀ ਪਾਣੀ ਜਾਣਾ ਸ਼ੁਰੂ ਹੋ ਜਾਂਦਾ ਹੁੰਦਾ। ਸਮਝ ਗਿਆ ਗੱਲ ਨੂੰ? ਹੁਣ ਇਹਨੂੰ ਮੋਟਰ ਜਣੀ ਜੇ ਡੇਢ ਦੀ ਜਾਂ ਦੋ ਦੀ ਹੋਵੇ, ਐਨ ਪੂਰਾ ਧੜਾਕੇ ਠਾ ਲੈ ਪੂਰੇ ਤਕੜੇ। ਆ ਕੱਢ ਇਧਰੋਂ ਫਿਰ। ਡੱਡੂ ਬਾਈ ਜੀ, ਬਾਈ ਜੀ ਆਪਣਾ ਸਤਿ ਸ੍ਰੀ ਅਕਾਲ।
ਰੇਂਜ ਝੂਟਾ ਕਿੰਨਾ ਕੁ ਮਾਰਦੀ?
ਇਧਰੋਂ ਨਾ ਮੇਰੇ ਜੇਬ ਨਾ ਮਾਰੀ। ਹਲੇ ਮੋਟਰ ਨੂੰ ਜਿੰਨਾ ਜ਼ੋਰ ਲਾ ਕੇ ਚੱਲਣਾ ਚਾਹੀਦਾ, ਓਨੇ ਜ਼ੋਰ ਨਾਲ ਚੱਲ ਵੀ ਨਹੀਂ ਰਹੀ।
ਹੂੰ ਹੂੰ ਪ੍ਰੈਸ਼ਰ ਲਾਈਨ ਟੇਢੀ ਆ ਤੁਹਾਡੀ, ਦੇਖੀ।
ਖਾਲੀ ਉਹ ਹਟ ਜਾ, ਦੇਖੀ। ਉਹ ਲਾਈਨ ਤਾਂ ਨਟ ਇੱਕ ਘੱਟ ਪਿਆ ਵਾ। ਆ ਦੇਖੀ, ਖੜ ਜਾ, ਦੇਖੀ ਹੁਣ ਸਪੀਡ ਵੱਧ ਗਈ ਇੰਨੇ 'ਚ, ਵੱਧ ਗਈ ਸਪੀਡ।
ਹਾਂ,
ਦੇਖੀ, ਖੜ ਜਾ, ਹੁਣ ਤੈਨੂੰ ਹੁਣ ਦਿਖਾਵਾਂ ਇਹਨੇ, ਦੇਖੀ ਸਪੀਡ ਕਿਵੇਂ ਘਟਣੀ ਹੈ। ਇਹ ਦੇਖੀ ਹੁਣ ਇਹਨੇ ਹੌਲੀ ਹੌਲੀ। ਇੱਧਰ ਪ੍ਰੈਸ਼ਰ ਵਧਣ ਲੱਗ ਗਿਆ ਜਦ ਪੂਰਾ ਐਨ ਨਾਲ ਨਿਊਜ਼ਲ ਨੇ ਲੋਡ ਲੈਣਾ। ਅਰੇ ਇੱਧਰ ਜਦੀ ਫਿਰ ਜਦੀ ਟਕ ਟਕ ਦੀ ਆਵਾਜ਼ ਘਟ ਜਾਂਦੀ ਹੈ। ਭਾਫ ਵੀ ਚੰਗੀ ਬਣਾਉਂਦੀ ਹੈ ਹੁਣ ਇਹ। ਹਟ ਜਾ, ਬਾਹਰ ਕਿਉਂ ਪਾਈ ਜਾਂਦਾ ਪਾਣੀ?
ਬੰਦ ਕਰ।
ਹੂੰ ਇੱਧਰ ਰੱਖ ਮੋਟਰ ਪਰ ਨਾ ਪਾ।
ਨਿਊਜ਼ੀਲੈਂਡ ਦੂਈਓ ਲਾਉਂਗੇ
ਨਾ। ਕਦੇ ਗੋਲ ਗੱਪੇ, ਕਦੇ ਸਕੰਜਵੀ।
ਗਰਮੀ ਕਿੰਨੀ ਆ ਬਾਈ ਕਹਿੰਦਾ।
ਬਾਈ। ਰੱਖਣੇ ਨਾ ਚਾਚੇ ਹੋਣੀ ਬਹੁਤ ਔਖੇ ਆ ਤਾਂ ਵੀਡੀਓ 'ਚ
ਇੱਕ ਪਤੰਦਰ ਨੇ ਸਵੇਰ ਦੇ ਹਿੰਦੀ ਗਾਣੇ ਠੋਕੇ ਵੇ ਅੱਜ, ਪਤਾ ਨਹੀਂ।
ਲੱਗੀ ਜਾਂਦਾ ਵੀ ਇਹ ਸਾਊ ਆ। ਸਾਨੂੰ ਪੁੱਛ ਕੇ ਦੇਖੋ, ਮੈਂ ਤਾਂ ਮੇਰੀ ਤਾਂ ਰਸੋਈ 'ਚ ਲੰਘਦੀ ਆ ਦਿਹਾੜੀ, ਕਦੇ ਆਹ ਲਿਆ ਦੇ, ਕਦੇ ਉਹ ਲਿਆ ਦੇ।
ਪਲਾ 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 ਦੇ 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 ਦੇ।
ਹਾਂ, ਨਹੀਂ ਖਾਂਦਾ ਦੁਪਹਿਰੇ ਨੂੰ।
ਚਾਹ ਮੈਂ ਫਿਰ ਟਾਈਮ ਚਾਹ ਠੰਡੀ ਕਰਦੇ ਹੁੰਦੇ ਆ।
ਉਹ ਮਿੱਠਾ ਦਾ ਘੁਲ ਜਵੇ।
ਯਾਰ ਸੱਬੇ ਦੇ ਗਾਣੇ ਲਾ ਯਾਰ, ਸੁਣੀ ਯਾਰ, ਸੱਬੇ ਦਾ ਗਾਣਾ ਸੁਣੀ ਯਾਰ ਕੋਈ।
ਕਰਕੇ ਫਲਾਈ ਆਵਾਂ।
ਨਾ ਨਾ ਨਾ।
ਫਿਰ ਅੱਧਾ ਗਲਾਸ, ਅੱਧਾ ਗਲਾਸ ਹੋਰ ਪਾਉਂਗਾ।
ਲੈ ਫੜ।
ਹੂੰ।
ਪਾ ਦੇ ਘੁੱਟ, ਵਧੀਆ ਚੀਜ਼ ਲਿਆ, ਜਮਾ ਥੋੜੀ ਲਿਆ ਜਾਣ ਕੇ।
ਇੱਕ ਮਿੰਟ ਗੋਗੀ।
ਬਸ ਇੰਨੇ ਕੁ ਹੈ ਮੇਰੇ ਹਿੱਸੇ 'ਚ।
ਸਾਰਿਆਂ ਨੂੰ ਇਹਨਾਂ ਨੇ ਕਿਹਾ ਬਾਈ ਇੱਕ ਕੱਪ ਤਾਂ ਇਹਦੇ ਚੋਂ ਕਿਆ ਕੱਢੂੰਗਾ ਹੁਣ ਤੂੰ ਮੈਨੂੰ
ਜਾਣ ਕੇ ਵੱਧ ਪੀ ਗਿਆ ਆਪਣਾ ਯਾਰ। ਨਹੀਂ ਕੱਪ ਨਹੀਂ ਕਰਿਆ ਦਸਾਂ ਜਦੇ ਬਾਈ, ਜਦੇ ਮੂੰਹ ਲਾ ਲਿਆ ਨਾ ਬਾਈ, ਦਿਖਾਇਆ ਨਹੀਂ ਹੈਗਾ ਮੱਗ ਚ ਕਿੰਨਾ
ਤੂੰ ਪਹਿਲਾਂ ਵੀ ਪੀਂਦਾ ਆ ਰਿਹਾ ਤਾਂ ਉਧਰ ਤੇ।
ਆ ਤੈਨੂੰ
ਤਾਂ।
ਆਹ ਦੇਖ ਲਓ ਬਾਈ,
ਕਿੰਨਾ ਪਾਇਆ
ਨਹੀਂ, ਮੈਨੂੰ ਇੰਨਾ ਗਲਾਸ ਤਾਂ
ਆਹ
ਆ ਵੀ ਥੋੜਾ ਹੁਣ
ਮੈਂ
ਦੇਖ ਲਓ ਬਾਈ,
ਮਰਨਾ ਹੈ।
ਡੇਢ ਡੇਢ ਗਲਾਸ, ਡੇਢ ਗਲਾਸ
ਹੋਰ ਚਮਚੇ ਚਾਹ ਕੇ ਚੱਕੀ ਫਿਰਦਾ ਹੈ, ਸਵੇਰ ਦਾ ਤੇਰੇ ਹੱਥ 'ਚ ਦੇਖੀ ਜਾਂਦਾ ਮੈਂ।
ਇਹ 9
ਉਹ ਯਾਰ ਇਹ ਜਗਾੜ ਬਣਾਇਆ ਆਪਾਂ ਨੇ ਇੱਕ ਕੂਲਰ।
ਪਹਿਲਾਂ 15 ਮਿੰਟ ਲਾਏ ਪਲੇਟਾਂ ਵੱਢਣ ਪਰ।
ਇਹ ਤਾਂ ਫਿਰ ਵੱਡਾ ਵੱਡਾ ਆਪਣਾ ਨਾ ਕਈ ਵਾਰੀ ਡਿਸਕਾਂ ਇਹ ਪਿਸਟਨ ਉਹ ਕਰਦਾ ਜਾਮ ਹੋ ਜਾਂਦਾ, ਹੈਵੀ ਹੁੰਦਾ, ਮਤਲਬ ਕਿ ਪਿੱਛੇ ਚੱਲਦਾ ਨੇ।
ਅੱਛਾ ਠੀਕ ਆ।
ਉਹਦੇ ਵਿੱਚ ਆਪਾਂ ਨੇ ਹਾਂ ਇਹ ਆਪਾਂ ਨੇ ਡਿਸਕ ਰੱਖੀ, ਉਹਦੇ ਬਾਅਦ ਆਹ ਰੱਖੀ।
ਅੱਛਾ, ਇਹਦਾ ਵੀ ਕੂਲਰ ਬਣਾਤਾ। ਹਾਂ ਹਾਂ।
ਇਹ ਆਪਾਂ ਨੂੰ ਸੱਟ ਮਾਰਨ ਦੀਆਂ ਤੇਲ ਵੇਸਟ ਕਰਨ ਦੀ ਲੋੜ ਨਹੀਂ ਹੈਗੀ ਖੁੱਦਰੇ ਖੁੱਲਣ,
ਅੱਛਾ, ਉਹ ਨਟ ਜਾ ਰਿਹਾ ਬਾਈ, ਦੇਖੋ ਵਿੱਚ ਉਹ ਨਟ ਜਾ ਰਿਹਾ ਤੇ ਨਟ ਨਾਲ ਧੱਕੇ ਦੇ ਪਿਸਟਨ ਵਿੱਚ ਧੱਕ ਦਿੰਦਾ।
ਠੀਕ ਆ ਨਾ। ਤੇ ਆਪਾਂ ਜਿੰਨਾ ਇਹਨੇ ਪਿਸਟਨ ਵਿੱਚ ਧੱਕ ਜਾਣਾ, ਕੋਈ ਤੇਲ ਨਹੀਂ ਕੱਢਣਾ, ਕੋਈ ਨਟ ਖੋਲ੍ਹਣ ਦੀ ਲੋੜ ਨਹੀਂ।
ਓ ਵਾਹ ਜੀ ਵਾਹ।
ਜਿਵੇਂ ਆਪਾਂ ਲੈਦਰ ਲੂਦਰ ਪਾਉਂਦੇ ਹਾਂ ਕਈ ਵਾਰੀ, ਠੀਕ ਨੀ, ਤਾਂ ਤੇਲ ਦੀ ਵੇਸਟਿੰਗ ਨਹੀਂ ਹੁੰਦੀ ਹੈਗੀ, ਨਾਲੇ ਬਹੁਤਾ ਸਮਾਂ ਸਮਾਂ ਨਾਲ ਸੰਦਾ ਬਣ ਗਿਆ, ਠੀਕ ਨੀ।
ਹਾਂ ਵੀ ਹੁਣ ਨਾਲੇ ਸੰਦਾ ਬਣ ਗਿਆ। ਹਾਂ,
ਉਹਦੇ ਕਰਕੇ ਆਪਾਂ ਨੇ ਇਹ ਬਣਾਇਆ ਨਹੀਂ ਹਰ ਵਾਰੀ ਪਿਸਟਨ ਆਹ ਖੋਲ ਕੇ ਆਪਾਂ ਬਾਹਰ ਕੱਢ।
ਹੁਣ ਇਹ ਪੂਰਾ ਪਹਿਲਾਂ ਹੁਣ ਬਾਹਰ ਕੱਢ ਕੇ ਇਹਨਾਂ ਨੂੰ ਚਲਾ ਕੇ ਦਿਖਾਵੇ ਲੋਕਾਂ ਨੂੰ, ਫਿਰ ਹਾਲੇ ਵੀ ਮੈਨੂੰ ਲੱਗਦਾ ਕਈਆਂ ਦੇ ਮਨ 'ਚ ਡਾਊਟ ਹੋ ਜਾਣਾ ਵੀ ਇਹ ਕਰ ਕਿਵੇਂ ਵਰਕ।
ਫਿਰ ਹੁਣ ਆਇਆ ਹੁਣ ਆਹ ਵਿੱਚ ਠੋਕਦੇ ਆ, ਜਦੋਂ ਡਿਸਕਾਂ ਦੇ ਵਿੱਚ ਤੇਲ ਜਾਊ ਬਾਹਰ ਪਿਸਟਨ ਫਿਰ ਅੰਦਰ ਹੁੰਦਾ।
ਹਾਂ, ਜਾਊਗਾ ਫੇਰ ਨਿਕਲੋ, ਫੇਰ ਨਿਕਲੋ।
ਹੁਣ ਆਪਣੇ ਕੋਲ ਤੇਲ ਸਿਸਟਮ ਨੇ ਆਪਾਂ ਉਧਰ ਦੂਆ ਬਦਲ ਕੇ ਪਾਤਿਆ ਤੇ ਤਿਆਰ ਕਰਕੇ ਰੱਖਤੇ ਆਪਾਂ ਨੇ,
ਹਾਂ ਵਾਹ ਠੀਕ। ਇਹ ਆਪਾਂ ਨੇ ਸਪੇਅਰ ਰੱਖਿਆ ਵਾ ਇਹ।
ਠੀਕ ਹੈ ਨਾ। ਹਾਂ ਇਹ ਸਪੇਅਰ ਇਹ ਬਦਲਦੇ ਆਪਾਂ ਨੇ।
ਦੋ ਆ ਇਹ, ਦੋ ਪਏ ਆ ਇਹ।
ਠੀਕ
ਆਪਾਂ ਨੇ ਹੁਣ ਇਹ ਰੈਡੀ ਕਰਕੇ ਰੱਖਦਾ, ਤਿਆਰ ਕਰਤੇ ਇਹ ਐਮਰਜੈਂਸੀ ਕੋਟਾ।
ਠੀਕ ਆ।
ਉਹਦਾ ਪਿਸਟਨ ਕੱਢ ਲਿਆ, ਪਿਸਟਨ ਜਾਮ ਹੋ ਗਿਆ ਤਾਂ ਉਹਦਾ ਖੋਲਿਆ ਪਿਸਟਨ, ਕੱਢ ਕੇ ਰਿੰਗ ਰੁੰਗ ਪਾ ਕੇ ਸਾਫ਼ ਕਰਕੇ ਦੁਬਾਰਾ ਓਕੇ।
ਇੱਧਰ ਘੁਮਾ ਰੋਟੀ। ਇਹ ਜਣੀ ਜਿਹੜੇ ਆਪਣੇ ਸਟੈਂਡਰਡ ਕੰਬਾਈਨਾਂ ਚ ਪੈਂਦੇ ਆ, ਇਹ ਸਾਰਾ ਹੀ ਸੈੱਟ ਪੈਂਦਾ ਬਲੈਰੋ ਗੱਡੀ ਵਾਲਾ। ਵਿੱਚ ਆ ਉੱਪਰਲਾ ਗ੍ਰਿਪ ਵਾਲਾ ਸਿਸਟਮ, ਵਿੱਚੇ ਲੈਦਰ ਲੂਦਰ ਸਾਰੇ A to Z ਇੱਕ ਉਹੀ ਬਲੈਰੋ ਦਾ ਹੀ ਡਿਜ਼ਾਈਨ ਹੈ ਇਹ।
ਬਲੈਰੋ ਕੈਂਪਰ ਵਾਲਾ ਪੈਂਦਾ ਇਹ,
ਬਲੈਰੋ ਗੱਡੀ ਵਾਲੀ ਪੈਂਦਾ ਇਹ, ਕੈਂਪਰ ਤੇ ਗੱਡੀ ਇੱਕੋ ਬ੍ਰੇਕ ਸਿਸਟਮ ਹੈ ਇਹਨਾਂ ਦਾ।
ਕੈਂਪਰ ਵਾਲਾ। ਹਾਂ,
ਤੇ ਇਹ ਅਸੀਂ ਕਬਾੜੀਆਂ ਤੋਂ ਲਿਆਏ ਤੇ ਵੱਡੀ ਗੱਲ ਇਹ ਹੈ ਵੀ ਇਹ ਸਾਨੂੰ ਮਿਲ ਵੀ ਤੁਲਮੇ ਹੀ ਗਏ, ਤੇ ਜਿਹੜਾ ਰੇਟ ਲੋਹੇ ਦਾ ਹੁੰਦਾ 50-60 ਰੁਪਏ ਦੇ ਹਿਸਾਬ ਨਾਲ ਤੁਲਮੇ ਹੀ ਮਿਲ ਗਏ। ਤੇ ਜੇ ਨਵਾਂ ਲੈਣ ਜਾਓਗੇ ਤਾਂ ਕਿੰਨਾ ਕੋਸਟਲੀ ਹੈ। ਆਹ ਦੋ ਲੈ ਕੇ ਰੱਖ ਲਿਆ ਆਪਾਂ, ਬਾਈ ਚਾਂਸ ਕੋਈ ਪਿਸਟਨ ਖਰਾਬ ਹੁੰਦਾ, ਪਿਸਟਨ ਪਾਉਣ ਦੀ ਬਜਾਏ ਆਪਾਂ ਚਾਹੇ ਚੱਕ ਕੇ ਪੂਰਾ ਗ੍ਰਿਪ ਜਿਹਾ ਵੀ ਆਪਾਂ ਬਦਲ
ਹੁਣ ਇਹਦੀਆਂ ਡਿਸਕਾਂ ਦਾ, ਇਹਦੀਆਂ ਬ੍ਰੇਕਾਂ ਦਾ ਤਾਂ ਫਰਕ।
ਨਾ ਆਪਾਂ ਉਹਦਾ ਪਿਸਟਨ ਕੱਢ ਲਿਆ ਬਾਹਰ, ਜਿਵੇਂ ਪਿਸਟਨ ਕੱਢ ਕੇ ਪਿਸਟਨ ਵਿੱਚ ਇੱਕ ਰਿੰਗ ਆ, ਇੱਕ ਆ ਬੂਟ ਆ, ਇਹਦੇ ਵਿੱਚ ਹੋਰ ਕੋਈ ਨਹੀਂ।
ਆਹ ਮਾ ਪਿਸਟਨ ਕਈ ਵਾਰ ਆਹੋ ਮਤਲਬ ਕਹਿਣ ਦਾ ਭਾਵ ਕਈ ਵਾਰ ਜੇ ਇਹ ਖਰਾਬ ਹੋ ਜਾਵੇ ਜਾਂ ਟੁੱਟ ਜਾਵੇ, ਕੁਝ ਹੋ ਜਾਵੇ, ਆਪਣੇ ਕੋਲ ਪਿਆ ਉਹ ਮੌਕੇ ਤੇ।
ਪਿਸਟ ਸਪੇਅਰ ਪੇਜ ਨਹੀਂ। ਹਾਂ
ਹਾਂ, ਇਹਦੇ 'ਚ ਤਾਂ ਹੈ ਉਹ ਸਿਸਟਮ ਤੇਲ ਦੀਆਂ ਬ੍ਰੇਕਾਂ ਹੁੰਦੀਆਂ
ਹੁਣ ਤੱਕ ਜੇ ਪਿਸਟਨ ਲਿਆ ਕੇ ਪਾਓ ਨਾ, ਕਦੇ ਪਿਸਟਨ ਕੱਢੋ ਪੁਰਾਣਾ, ਪਿਸਟਨ ਨਾਲ ਲੈ ਜਾਓ, ਉੱਥੇ ਕੰਪਾਸ ਨਾਲ ਨਪਾ ਲਓ। ਸੇਮ ਹੈ ਜਿਹੜਾ ਸਾਈਜ਼ ਦਾ ਕੱਢਿਆ ਉਹੀ ਸਾਈਜ਼ ਦਾ ਕੰਪਾਸ ਨਾਲ ਨਪਾ ਕੇ ਲਿਆਓ ਤਾਂ ਆਰਾਮ ਨਾਲ ਪੈਂਦਾ। ਜੇ ਆਪਾਂ ਓਵਰ ਸਾਈਜ਼ ਕਈ ਵਾਰੀ ਆ ਜਾਵੇ, ਉੱਥੇ ਕਿਹੜਾ ਨਾਪ ਕੇ ਦਿੰਦੇ ਆਪਾਂ ਨੂੰ, ਤਾਂ ਆਪਾਂ ਉਹਦੇ ਥੋੜ੍ਹੇ ਨਾਲ ਠੋਕ ਦਿੰਦੇ ਟਾਇਟ, ਫਿਰ ਮੁੜ ਕੇ ਬਾਹਰ ਹੀ ਨਿਕਲਦਾ। ਇਹ ਸਾਡੇ ਨਾਲ ਐਮਪੀ 'ਚ ਹੋਇਆ ਇੱਕ ਵਾਰ।
ਫੇਰ ਨਹੀਂ ਉਹ ਕੰਮ। ਤੇ ਬਾਕੀ ਬੜੀ ਗੱਲ ਐ ਹੋ ਗਈ ਐਤਕੀ ਦੋਨੇ ਮਸ਼ੀਨਾਂ ਦੇ, ਦੋ ਮਸ਼ੀਨਾਂ ਦੇ ਹੁਣ ਤੱਕ ਥ੍ਰੈਸ਼ਰ ਬਦਲੀ ਕਰਿਆ, ਐਲੀਵੇਟਰ ਨਹੀਂ ਤਾਰੇ ਸਾਨੂੰ ਤਾਂ ਉਹੀ ਬਾਜੇ ਆਉਂਦੀ ਸਾਰੇ ਐਲੀਵੇਟਰ ਨਹੀਂ ਮਰਦੇ ਨੇ ਉਹਦਾ।
ਹਾਂਜੀ, ਲਓ ਵੀ ਦੁਪਹਿਰ ਦੀ ਰੋਟੀ ਤੇ ਬਾਅਦ ਅੱਜ ਗੋਲ ਗੱਪਿਆਂ ਦੀ ਪਾਰਟੀ ਕਰੀ ਸਾਰੇ ਸਟਾਫ ਨੂੰ।
ਕਿਵੇਂ ਰਿਹਾ ਬਾਈ ਗੋਲ ਗੱਪਿਆਂ ਦਾ ਕੰਮ ਅੱਜ?
ਠੀਕ ਆ ਬਾਈ, ਬਿਲਕੁਲ ਵਧੀਆ।
ਇਹ ਕਮੈਨ ਚੱਲਣ ਦੀ ਪਾਲਟੀ ਤੀ ਇਹ? ਲੈ।
ਇਹ ਤੁਹਾਡੀ ਵਾਲੀ ਤਾਂ ਚਲਾਈ ਆ ਪਹਿਲਾਂ, ਉਹਦੀ ਆ ਇਹ।
ਅੱਛਾ,
19 ਦੇ।
ਖੜੀ ਦਾ ਤੇਰੀ।
ਇਹ ਫਿਰ ਤੇਰੇ ਵਾਲੀ ਦੀ ਪਾਲਟੀ ਹੋਊਗੀ ਵੀ ਤੇਰੇ ਵਾਲੀ ਠੀਕ ਹੋ ਰਹੀ ਆ ਹੁਣ ਮਸ਼ੀਨ।
ਇਕੱਠੇ ਤੇਰੇ ਵਾਲੀ ਕਰੀ ਆ ਪਹਿਲਾਂ। ਹੋਰ ਵੀ ਢਿੱਲੀ
ਚਾਚਾ ਕਿਵੇਂ ਦਾ ਇਹਦੇ ਨਾਲ ਕਲੱਚ ਬਾਰੇ ਦੱਸ, ਇਹਦਾ ਕਿਆ ਕਰਿਆ ਓਏ?
ਕਲੱਚ ਪਲੇਟ ਪਾਤੀ ਇਹਦੇ ਵਿੱਚ ਆਪਾਂ ਨੇ।
ਨਵੀਂ ਬ੍ਰਾਂਡ ਨਿਊ ਹੈ ਨਾ?
ਨਵੀਂ ਬ੍ਰੈਡ ਨੂੰ
ਇਹ 'ਚ ਬਈ ਪਾਤੀ ਆਪਾਂ ਨੇ ਨਵੀਂ ਕਲੱਚ ਪਲੇਟ ਬਲੈਰੋ ਮੰਗ।
19 ਚਾਬੀ ਪਈ ਹੋਣੀ ਖੜੇ ਤੇ
19 ਦੀ ਆ ਪਈ ਹੈ, ਹਟ ਜਾ। ਨਹੀਂ,
ਇੱਥੇ ਪਈ ਹੋਣੀ ਕਿਸੇ ਪਰ ਅੰਦਰ।
19 ਦੀ ਹੈਗੀ ਆ, ਲੈ ਫੜ।
ਇੱਕ ਅੰਦਰ ਨਾ ਬਰਥੇ ਦੇ ਚੱਕ ਲਿਆ ਨਵੀਂ ਕਾਲਾ ਕੰਮ ਜੇ ਪੈਸੇ ਮੰਗਿਆ ਪੈਂਦੇ ਨੀ।
ਢਿੰਬਰੀ 19 ਦੀ ਨਹੀਂ ਹੈਗੀ ਵੀਰ ਜੀ ਆਹ।
ਕਿ ਕਿਆ ਕਿਆ ਦੁਬਾਰੇ ਦੱਸ।
ਨਾ ਜੀ, 19 ਚਾਬੀ ਨਹੀਂ ਲੱਗਦੀ ਇਹਨੂੰ।
ਉਹ ਦਸੇ, ਉਹ ਦਸੇ, ਰਫਲ ਤਾਂ ਲਿਆ ਅੰਦਰ ਤੇ।
ਪਿਛਲਾ 19 ਦਾ ਲੱਗ ਗਿਆ।
ਹੈਂ, ਉਹ ਕਹਿੰਦਾ ਨਹੀਂ ਖਾਓ, ਨਹੀਂ ਪੈਸੇ ਦਓ ਹੋਰ। ਲਿਆ ਤਾਂ ਚੱਕ ਕੇ
ਉਹਨੂੰ ਉਹ ਡਰਦੇ ਮਾਰੇ ਨੇ ਰੇਡੀਓ ਬਾਹਰ ਕੱਢ ਲਈ।
ਉਹ ਬੈ ਕੇ ਮੋੜ ਲਈ।
ਲੰਘ ਗਿਆ, ਲੰਘ ਗਿਆ, ਲਿਆ ਤੂੰ ਰਫਲ ਚੱਕ ਲਿਆ ਛੇਤੀ ਫਟਾਫਟ।
ਲਿਆ ਆਣੇ ਦੱਲੀ ਦੇ AK-47।
ਯਾਰ ਬਾਈ ਨਹੀਂ ਮੇਰਾ ਯਾਰ, ਅਰੇ ਤਾਂ ਸੁਦੇਸ਼ ਕੁਮਾਰੀ ਦਾ ਗਲਾ ਬਿਠਾਤਾ ਸਵੇਰ ਦੀ ਨੇ, ਵਿਚਾਰੀ ਸਵੇਰ ਦੀ ਲੈ।
ਬੰਦ ਕਰ, ਰੋਟੀ ਪਾਣੀ ਵੀ ਖਾ ਲੈਣ ਦੇ। ਕਿਹੜੀ ਛੱਡ ਗਈ ਤੈਨੂੰ?
ਕੀ ਬਾਈ ਕਹਿੰਦਾ ਜਿੱਥੇ ਜਿੱਥੇ ਤੂੰ ਪੈਰ ਧਰਦੀ ਉੱਥੇ ਮੈਂ ਹੱਥ ਰੱਖੂੰਗਾ ਪੈਰ। ਓਹੋ ਸੋਨੀ, ਕਿਆ ਕਹਿੰਦੇ ਮਾਨ ਸਾਹਿਬ?
ਹਾਂ ਵੀਰ ਜੀ, ਸੁਦੇਸ਼ ਕੁਮਾਰੀ ਨੂੰ ਮੈਂ ਕਿਹਾ ਰੋਟੀ ਖਾਣ ਜੋਗਾ ਛੱਡ ਦੇ, ਸਵੇਰ ਦੀ ਭੁੱਖੀ ਵੀ ਆ।
ਮੈਂ ਇਹਨੂੰ ਕਿਹਾ ਮੈਂ ਉਹਨੂੰ ਦਮ ਦਵਾ ਦੇ ਵਿਚਾਰੀ ਨੂੰ, ਪਾਣੀ ਵੀ ਨਹੀਂ ਪੁੱਛਿਆ ਤਾਂ।
ਨਹੀਂ ਯਾਰ।
ਉਹਦੇ ਵਾਂਗ ਕਰ। ਹਾਏ,
ਜਮਾ ਹੀ ਬੇੜਾ ਗਰਕ ਹੋ ਗਿਆ ਇਹ ਤਾਂ ਰੰਗ ਦਾ, ਰੰਗ ਦਾ। ਜਾ ਲਿਆ ਬਰਗਰ ਫੜ ਲਿਆ ਉੱਥੋਂ, ਜਾ ਭੱਜ ਜਾ, ਭੱਜ ਜਾ ਫਿਰ, ਜਾ ਲਿਆ।
ਪੀਜੇ ਖਾਣੇ, ਪੀਜੇ ਖਾਣੇ।